ਸਟਾਰਟ। ਪਾਕਿਸਤਾਨ ਦੀ ਧਰਤੀ ਤੋਂ ਭਾਰਤ ਵਿਰੁੱਧ ਲਗਾਤਾਰ ਸਰਗਰਮ ਰਹੀ ਅੱਤਵਾਦੀ ਜਥੇਬੰਦੀ ਲਸ਼ਕਰ-ਏ-ਤਾਇਬਾ ਵੱਲੋਂ ਛੱਬੀ ਨਵੰਬਰ ਦੋ ਹਜ਼ਾਰ ਅੱਠ ਨੂੰ ਹਥਿਆਰਾਂ ਸਹਿਤ ਭੇਜੇ ਗਏ ਦਸ ਅੱਤਵਾਦੀਆਂ ਵੱਲੋਂ ਤਿੰਨ ਦਿਨ ਤੱਕ ਮੁੰਬਈ ਵਿੱਚ ਹਿੰਸਕ ਖੂਨੀ ਘਟਨਾਵਾਂ ਨੂੰ ਅੰਜਾਮ ਦਿੱਤਾ ਗਿਆ ਸੀ, ਜਿਸ ਵਿੱਚ ਇੱਕ ਸੌ ਛਿਆਹਠ ਵਿਅਕਤੀ ਮਾਰੇ ਗਏ ਸਨ ਅਤੇ ਸੈਂਕੜੇ ਹੀ ਬੁਰੀ ਤਰ੍ਹਾਂ ਜ਼ਖਮੀ ਹੋਏ ਸਨ। ਡੰਡੀ। ਪਾਕਿਸਤਾਨ ਦੀ ਖੁਫੀਆ ਏਜੰਸੀ I S I ਵੱਲੋਂ ਲਸ਼ਕਰ-ਏ-ਤਾਇਬਾ ਅਤੇ ਪਾਕਿਸਤਾਨੀ ਫੌਜ ਨਾਲ ਪੂਰੀ ਯੋਜਨਾਬੰਦੀ ਕਰਕੇ ਇਹ ਹਮਲਾ ਕਰਵਾਇਆ ਗਿਆ ਸੀ, ਜਿਸ ਵਿੱਚ ਉਹਨਾਂ ਦੇ ਵਿਦੇਸ਼ਾਂ ਵਿੱਚ ਬੈਠੇ ਸਾਥੀਆਂ ਨੇ ਵੀ ਪੂਰੀ ਮਦਦ ਕੀਤੀ ਸੀ। ਡੰਡੀ। ਜਿਸ ਢੰਗ ਨਾਲ ਇਸ ਕੰਮ ਨੂੰ ਸਿਰੇ ਚੜ੍ਹਾਇਆ ਗਿਆ, ਉਸ ਤੋਂ ਇਹ ਸਾਫ਼ ਜ਼ਾਹਿਰ ਸੀ ਕਿ ਇਸ ਲਈ ਹਰ ਪਹਿਲੂ ਤੋਂ ਮਹੀਨਿਆਂ ਤੱਕ ਤਿਆਰੀ ਕੀਤੀ ਗਈ ਸੀ। ਡੰਡੀ। ਇਸ ਤਿਆਰੀ ਵਿੱਚ ਕੈਨੇਡਾ ਅਤੇ ਅਮਰੀਕਾ ਵਿੱਚ ਰਹਿੰਦੇ ਤਹੱਵੁਰ ਰਾਣਾ ਅਤੇ ਦਾਊਦ ਗਿਲਾਨੀ ਉਰਫ ਡੇਵਿਡ ਕੋਲਮੈਨ ਹੈਡਲੀ ਆਦਿ ਵੀ ਸ਼ਾਮਿਲ ਸਨ। ਡੰਡੀ। ਤਹੱਵੁਰ ਰਾਣਾ ਪਹਿਲਾਂ ਪਾਕਿਸਤਾਨ ਵਿੱਚ ਰਹਿੰਦਾ ਸੀ। ਡੰਡੀ। ਫੌਜ ਵਿੱਚ ਮੇਜਰ ਬਣਿਆ ਅਤੇ ਬਾਅਦ ਵਿੱਚ ਉਹ ਕੈਨੇਡਾ ਚਲਾ ਗਿਆ। ਡੰਡੀ। ਪਾਕਿਸਤਾਨ ਵਿੱਚ ਹੀ ਲਸ਼ਕਰ-ਏ-ਤਾਇਬਾ ਨਾਲ ਸੰਬੰਧਿਤ ਡੇਵਿਡ ਹੈਡਲੀ ਨਾਲ ਉਸ ਦੀ ਪੂਰੀ ਨੇੜਤਾ ਸੀ। ਡੰਡੀ। ਤਹੱਵੁਰ ਰਾਣਾ ਨੇ ਅੰਤਰਰਾਸ਼ਟਰੀ ਪੱਧਰ ਉੱਤੇ ਲੋਕਾਂ ਨੂੰ ਵਿਦੇਸ਼ ਭੇਜਣ ਵਾਲੀ ਕੌਮਾਂਤਰੀ ਕੰਪਨੀ ਬਣਾਈ ਸੀ, ਜਿਸ ਦਾ ਸਹਾਰਾ ਲੈ ਕੇ ਨਾ ਸਿਰਫ ਉਸਨੇ ਕਈ ਵਾਰ ਭਾਰਤ ਦੇ ਵੱਖ-ਵੱਖ ਸ਼ਹਿਰਾਂ ਦੇ ਦੌਰੇ ਕੀਤੇ ਸਨ, ਸਗੋਂ ਉਸਨੇ ਡੇਵਿਡ ਹੈਡਲੀ ਨੂੰ ਵੀ ਭਾਰਤ ਵਿੱਚ ਸਟਾਰਟ ਆਪਣੀ ਕੰਪਨੀ ਰਾਹੀਂ ਭੇਜਣ ਵਿੱਚ ਮਦਦ ਕੀਤੀ ਸੀ। ਡੰਡੀ। ਇਹਨਾਂ ਦੋਵਾਂ ਨੇ ਮੁੰਬਈ ਸਮੇਤ ਹੋਰ ਸ਼ਹਿਰਾਂ ਵਿੱਚ ਦੌਰੇ ਕਰਕੇ ਇਸ ਸਾਜ਼ਿਸ਼ ਨੂੰ ਸਿਰੇ ਚੜ੍ਹਾਉਣ ਸੰਬੰਧੀ ਪੂਰੇ ਖਾਕੇ ਤਿਆਰ ਕਰ ਲਏ ਸਨ। ਡੰਡੀ। ਇਹਨਾਂ ਸੂਚਨਾਵਾਂ ਨੂੰ ਆਧਾਰ ਬਣਾ ਕੇ ਹੀ ਸਮੁੰਦਰ ਰਾਹੀਂ ਦਸ ਪੂਰੀ ਤਰ੍ਹਾਂ ਹਥਿਆਰਬੰਦ ਅੱਤਵਾਦੀਆਂ ਨੂੰ ਮੁੰਬਈ ਭੇਜਿਆ ਗਿਆ ਸੀ, ਜਿਨ੍ਹਾਂ ਕੋਲ ਏ ਕੇ ਸੰਤਾਲੀ, ਆਰ ਡੀ ਐਕਸ ਅਤੇ ਹੋਰ ਕਈ ਤਰ੍ਹਾਂ ਦੇ ਵਿਸਫੋਟਕ ਪਦਾਰਥ ਸਨ। ਡੰਡੀ। ਇਹਨਾਂ ਹਮਲਿਆਂ ਵਿੱਚ ਨੌ ਅੱਤਵਾਦੀ ਤਾਂ ਮਾਰੇ ਗਏ ਸਨ, ਪਰ ਅਜਮਲ ਕਸਾਬ ਨੂੰ ਫੜ ਲਿਆ ਸੀ, ਜਿਸ ਨੂੰ ਪੂਰੀ ਪੁੱਛਗਿੱਛ ਤੋਂ ਬਾਅਦ ਅਦਾਲਤ ਦੀ ਪ੍ਰਕਿਰਿਆ ਰਾਹੀਂ ਫਾਂਸੀ ਦੇ ਦਿੱਤੀ ਗਈ ਸੀ। ਡੰਡੀ। ਡੇਵਿਡ ਹੈਡਲੀ, ਜੋ ਅਮਰੀਕੀ ਨਾਗਰਿਕ ਬਣ ਗਿਆ ਸੀ ਅਤੇ ਅੱਤਵਾਦੀ ਸੰਗਠਨ ਨਾਲ ਪੂਰੀ ਤਰ੍ਹਾਂ ਜੁੜਿਆ ਹੋਇਆ ਸੀ, ਨੂੰ ਅਮਰੀਕਾ ਦੀ ਖੁਫੀਆ ਏਜੰਸੀ ਨੇ ਸਾਲ ਦੋ ਹਜ਼ਾਰ ਨੌ ਵਿੱਚ ਗ੍ਰਿਫਤਾਰ ਕਰ ਲਿਆ ਸੀ ਅਤੇ ਮੁੰਬਈ ਹਮਲਿਆਂ ਸੰਬੰਧੀ ਪੁਖਤਾ ਸਬੂਤਾਂ ਦੇ ਆਧਾਰ ਉੱਤੇ ਲੰਮੀ ਅਦਾਲਤੀ ਕਾਰਵਾਈ ਤੋਂ ਪਿੱਛੋਂ ਉਸ ਨੂੰ ਪੈਂਤੀ ਸਾਲ ਦੀ ਸਜ਼ਾ ਸੁਣਾਈ ਗਈ ਸੀ, ਜੋ ਉਹ ਉੱਥੇ ਭੁਗਤ ਰਿਹਾ ਹੈ। ਡੰਡੀ। ਤਹੱਵੁਰ ਰਾਣਾ ਦੀ ਅਮਰੀਕਾ ਵਿੱਚ ਪਹਿਲਾਂ ਗ੍ਰਿਫਤਾਰੀ ਦਾ ਕਾਰਨ ਡੈਨਮਾਰਕ ਦੇ ਇੱਕ ਅਖਬਾਰ ਵਿੱਚ ਛਪੀ ਮੁਹੰਮਦ ਸਾਹਿਬ ਬਾਰੇ ਇਤਰਾਜ਼ਯੋਗ ਰਿਪੋਰਟ ਤੋਂ ਬਾਅਦ ਅਖਬਾਰ ਦੇ ਦਫ਼ਤਰ ਉੱਤੇ ਕੀਤੇ ਗਏ ਹਮਲੇ ਵਿੱਚ ਉਸ ਦੀ ਭੂਮਿਕਾ ਸੀ, ਪਰ ਇਸ ਦੇ ਨਾਲ ਹੀ ਉਸ ਉੱਤੇ ਮੁੰਬਈ ਹਮਲਿਆਂ ਵਿੱਚ ਉਸ ਦੇ ਭਾਗੀਦਾਰ ਹੋਣ ਦਾ ਮੁਕੱਦਮਾ ਵੀ ਚਲਾਇਆ ਗਿਆ ਸੀ। ਡੰਡੀ ਸਟਾਪ।